ਹੈ ਨਾ? ਗੁੱਸਾ ਕਰਦੇ ਹੋ?
ਹਾਂਜੀ ਹਾਂਜੀ।
ਪਰ ਮੈਨੂੰ ਨਹੀਂ ਲੱਗਦਾ ਦੇਖ ਕੇ ਗੁੱਸਾ ਕਰਦੇ ਹੋਣੇ ਆ।
ਹਾਂਜੀ, ਗੁੱਸਾ ਵੀ ਉਹ ਜ਼ਿਆਦਾ ਗੁੱਸਾ ਨਹੀਂ ਹੁੰਦਾ, ਉਹ ਨਿਰਾ ਉਹਨੂੰ ਕੀ ਕਹਿ ਦਿੰਦੇ ਆ, ਨਿਰਾਸ਼ਾ, ਹਰਖ, ਇਹ ਚੀਜ਼ਾਂ ਹੁੰਦੀਆਂ। ਇਹ ਵੀ ਇੱਕ ਗੁੱਸੇ ਦਾ ਰੂਪ ਹੁੰਦਾ।
ਉਹ ਕਿੱਦਾਂ?
ਇਹ ਉਸ ਤਰ੍ਹਾਂ ਹੀ ਜਦੋਂ ਆ ਕੋ ਇਹ ਗ- ਕੀ ਕਹਿੰਦੇ ਨੇ, ਗੁੱਸਾ ਵੀ ਆ, ਉਹ ਗੁ- ਗੁੱਸਾ ਤੇ ਉਹ ਤਕੜਾ ਬੰਦਾ ਕਰਦਾ, ਕਮਜ਼ੋਰ ਵੇਖ ਕੇ ਉਹਨੂੰ ਗੁੱਸਾ ਆ ਜਾਂਦਾ, ਗੁੱਸਾ ਕੱਢ ਲੈਂਦਾ।
ਹਾਂ ਹਾਂ।
ਜਿਹੜਾ ਉਹ ਕਈ ਵਾਰੀ ਗੁੱਸਾ ਨਹੀਂ ਕੱਢ ਸਕਦਾ, ਉਹ ਹਰਖ ਕਰ ਲੈਂਦਾ।
ਹਰਖ ਕਿੱਦਾਂ ਕਰਦਾ?
ਤੇ ਹਰਖ ਜਾਂ ਇੱਕ ਸੁਭਾਅ ਹੁੰਦਾ ਵਾ, ਕਈ ਵਾਰੀ ਗੁੱਸਾ ਕਰਨ ਦਾ ਇੱਕ ਸੁਭਾਅ ਨਹੀਂ ਹੁੰਦਾ, ਉਹ ਫਿਰ ਹਰਖ ਕਰ ਕਰ ਲੈਂਦਾ। ਇਹ ਆਪਾਂ ਕਿਤੇ ਵੀ ਜਾਂਦੇ ਆ ਤੇ ਸਮਾਜ ਵਿੱਚ ਵਿਚਰਦੇ ਆ, ਕਈਆਂ ਗੱਲਾਂ ਤੇ ਆਪਾਂ ਨੂੰ ਆਉਂਦਾ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਉਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਤੇ ਹਰਖ ਆ ਜਾਂਦਾ।
ਹੂੰ ਹੂੰ।
ਕਈ ਵਾਰੀ ਆਪਣੀ ਰਾਹ ਰੋਡ ਤੇ ਕਈਆਂ ਨਾਲ ਖਿਝ ਖਵਾਰ ਹੋ ਜਾਂਦੀ, ਉੱਥੇ ਵੀ ਹਰਖ ਆਉਂਦਾ ਵੀ।